ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਿੱਥੇ ਕੁਝ ਨਿਹੰਗ ਸਿੰਘ ਦੇ ਬਾਣੇ ਚ ਆਏ ਬੰਦਿਆਂ ਨੇ ਦੋ ਭਰਾਵਾਂ ਦੀ ਕੁੱਟਮਾਰ ਕੀਤੀ ਸੀ। ਦੱਸ ਦਈਏ ਕਿ ਇੱਕ ਭਰਾ ਨੂੰ ਬਚਾਉਣ ਵਾਸਤੇ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਇਸ ਕਦਰ ਦੂਜੇ ਭਰਾ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਦਿੱਤੀ ਅਤੇ ਉਸ ਨੂੰ ਬਚਾ ਲਿਆ। ਜਦ ਕਿ ਬੈਟਰੀ ਦੇ ਪੈਸੇ ਮੰਗੇ ਗਏ ਤਾਂ ਨਿਹੰਗ ਸਿੰਘ ਨੇ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਆਪਣੇ ਸਾਥੀ ਲਿਆ ਕੇ ਦੁਕਾਨ ਤੇ ਮੌਜੂਦ ਦੋ ਸਕੇ ਭਰਾਵਾਂ ਦੀ ਘਟਨਾ ਕੀਤੀ। ਇਹ ਇਲਜ਼ਾਮ ਪੀੜਤ ਵੱਲੋਂ ਲਗਾਏ ਜਾ ਰਹੇ ਨੇ। ਹਾਲਾਂਕਿ ਅਸੀਂ ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਦਿੰਦੇ ਹੋਏ ਪੀੜਤ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਹਲਕਾ ਵੇਰਕਾ ਦੇ ਵਿੱਚ ਉਹਨਾਂ ਦੀਆਂ ਬੈਟਰੀਆਂ ਦੀ ਦੁਕਾਨ ਹੈ ਅਤੇ ਉਹਨਾਂ ਦੇ ਵੱਲੋਂ ਇੱਕ ਨਿਹੰਗ ਸਿੰਘ ਨੂੰ ਬੈਟਰੀ ਦਿੱਤੀ ਗਈ ਸੀ ਅਤੇ ਨਿਹੰਗ ਸਿੰਘ ਬੈਟਰੀ ਦੇ ਅੱਧੇ ਪੈਸੇ ਦੇ ਗਿਆ, ਪਰ ਅੱਧੇ ਪੈਸੇ ਦੇਣ ਤੋਂ ਆਨਾਕਾਨੀ ਕਰ ਰਿਹਾ ਸੀ। ਜਦ ਉਹਨਾਂ ਨੇ ਪੈਸੇ ਮੰਗੇ ਤਾਂ ਨਿਹੰਗ ਸਿੰਘ ਅਗਲੇ ਦਿਨ ਆਪਣੇ ਕੁਝ ਸਾਥੀਆਂ ਨੂੰ ਲੈ ਕੇ ਦੁਕਾਨ ਦੇ ਵਿੱਚ ਆਇਆ ਤੇ ਉਹਨਾਂ ਦੀ ਕੁੱਟਮਾਰ ਕਰ ਦਿੱਤੀ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਉੱਥੇ ਜਦ ਇਸ ਬਾਬਤ ਜਾਂਚ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਕਿ ਪੂਰਾ ਮਾਮਲਾ ਆਉਣ ਤੇ ਧਿਆਨ ਦੇ ਵਿੱਚ ਆਇਆ, ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਵੇਗੀ। ਸੀਸੀਟੀਵੀ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿਵੇਂ ਆਪਣੇ ਭਰਾ ਤੇ ਜਾਨਲੇਵਾ ਹਮਲਾ ਹੁੰਦਾ ਵੇਖਿਆ। ਵੱਡੇ ਭਰਾ ਨੇ ਉੱਥੇ ਪਹੁੰਚ ਕੇ ਆਪਣੇ ਭਰਾ ਦੀ ਜਾਨ ਬਚਾਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਲਗਾਤਾਰ ਨਿਹੰਗ ਬਾਣੀ ਦੇ ਵਿੱਚ ਆਏ ਇਹਨਾਂ ਵਿਅਕਤੀਆਂ ਦੇ ਵੱਲੋਂ ਇਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਸੀ।
ਬਾਰਾਂ ਜਣੇ ਆਏ ਆ ਅਤੇ ਉਹਨਾਂ ਨੇ ਆ ਕੇ ਤੇ ਮੇਰੇ 'ਤੇ ਹਮਲਾ ਕੀਤਾ। ਮੇਰੇ ਸਿਰ 'ਚ ਆਹ ਕਿਰਪਾਨ ਵੱਜੀ ਆ, ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ, ਮੇਰੇ ਲੱਕ 'ਤੇ ਮੇਰੇ ਡੰਡੇ ਸੋਟਿਆਂ ਨਾਲ ਵਾਰ ਕੀਤਾ। ਅਤੇ ਮੈਂ ਪੁਲਿਸ ਕੋਲ, ਪ੍ਰਸ਼ਾਸਨ ਕੋਲ ਇਹ ਮੰਗ ਚਾਹੁੰਦਾ ਵਾਂ, ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਅਤੇ ਜਲਦੀ ਜਲਦੀ ਕਾਰਵਾਈ ਕੀਤੀ।
ਜਗਦੀਪ ਸਿੰਘ ਸਨ of Daljit Singh, ਪਿੰਡ ਜਾਂਗ ਦਾ ਰਹਿਣ ਵਾਲਾ। ਇਹ ਮੇਰਾ ਭਰਾ ਵਾ, ਜਿਸ ਦੀ ਦੁਕਾਨ ਦੀ ਇਹ ਘਟਨਾ ਦੱਸੀ ਜਾਣ ਡਈ ਆ। ਮੈਂ ਉੱਦਣ ਦੁਪਹਿਰ ਦੇ ਕਰੀਬ ਰੋਟੀ ਲੈ ਕੇ ਗਿਆ ਇਹਦੀ ਅਤੇ ਜਾ ਕੇ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ। ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ, ਆਪਣਾ ਹੋ ਜਾਣੀ ਗੱਲ। ਅਸੀਂ ਬੜੇ ਅਰਮਾਨ ਦੇ ਨਾਲ ਨਿਊਟਰਲ ਹੋ ਕੇ ਬੈਠੇ ਹਾਂ, ਅਰਮਾਨ ਨਾਲ ਕੁਰਸੀਆਂ ਉੱਤੇ ਬੈਠੇ ਹਾਂ। ਕੁਰਸੀਆਂ 'ਤੇ ਬੈਠੇ ਹਾਂ ਅਤੇ ਜਦੋਂ ਉੱਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ, ਗੱਡੀ ਆਈ ਆ, ਗੱਡੀ 'ਚ ਉਤਰਦਿਆਂ ਸਾਰ ਹੀ ਪੁੱਛਿਆ ਨਹੀਂ ਗਿੱਛਿਆ ਨਹੀਂ, ਸਿੱਧੀਆਂ ਕਿਰਪਾਨਾਂ ਨਾਲ, ਚਪੇੜਾਂ ਨਾਲ, ਡਾਂਗਾਂ, ਜੋ ਵੀ ਉਹਨਾਂ ਦੇ ਹੱਥ ਬਹੁਤ ਤੇਜ਼ ਧਾਰ ਹਥਿਆਰ ਸੀ, ਉਹ ਇਹਨਾਂ ਨੂੰ ਕੁੱਟਣ ਡਿਆ ਵੀ ਮੈਂ ਬਚਾਉਂਦਾ ਰਿਹਾ। ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ 'ਤੇ, ਵੀਡੀਓ ਵੇਖ ਸਕਦੇ ਆ। ਇਹਨੂੰ ਥੱਲੇ ਸੁੱਟ ਕੇ ਇਹਦਾ ਸਿਰ ਪਾੜਤਾ ਵਾ ਅਤੇ ਹੁਣ
ਕੀ ਮੰਗ ਕੀ ਕਰਦੇ
ਤੁਹਾਡੇ ਵੀ ਸੱਟ ਲੱਗੀ ਹੈ?
ਮੇਰੇ ਵੀ ਸੱਟ, ਮੇਰੇ ਵੀ ਉਹਨਾਂ ਨੇ ਮਾਰੀ ਆ, ਮੇਰੇ ਵੀ ਟਾਂਕੇ ਲੱਗੇ ਹੋਏ ਆ।
ਕੀ ਮੰਗ ਕੀ ਕਰਦੇ ਭਾਈ ਤੁਸੀਂ?
ਮੰਗ ਇਹ ਇਨਸਾਫ ਇਨਸਾਫ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਪੁਲਿਸ ਉਹਨਾਂ ਨੂੰ ਹਿਰਾਸਤ ਵਿੱਚ ਲਵੇ।
ਦੁਕਾਨ ਤੇ ਸਿਰਫ ਦੋ ਜਾਣੇ ਸੀ ਤੁਸੀਂ?
ਹਾਂਜੀ, ਦੋ ਜਣੇ ਸੀ।
ਉਹ ਕਿੰਨੇ ਜਾਣੇ ਆਏ ਸੀ?
ਉਹ ਦਸ ਗਿਆਰਾਂ ਦੇ ਕਰੀਬ ਹੀ। ਗੱਡੀ ਇਨੋਵਾ ਪੂਰੀ ਭਰ ਕੇ ਆਈ ਸੀ, ਇਨੋਵਾ
ਗੱਡੀ ਭਰ ਕੇ।
ਮਤਲਬ ਪੂਰੇ ਤਿਆਰੀ ਵਿੱਚ ਆਏ ਸੀਗੇ?
ਗੱਡੀ ਉੱਤੇ ਪੂਰੀ ਫੁੱਲ ਤਿਆਰੀ ਦੇ ਵਿੱਚ। ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਾਂ ਉੱਥੋਂ ਚੱਲ ਜਾਂਦੇ ਜਾਂ ਕੁਛ ਕਰਦੇ। ਪੁਲਿਸ ਨੂੰ ਹੀ ਫੋਨ ਕਰਦੇ ਨੇ, ਪੁਲਿਸ ਇਹ ਕਹਿੰਦੀ ਰਹੀ ਵੀ ਹੋ ਜਾਊਗਾ ਮਸਲਾ ਹੱਲ।
ਉਹ ਨਾ ਝਗੜਾ ਜੋ ਹੋਇਆ, ਉਹਦੀ ਬੰਦੇ ਦੇ ਸੱਟਾਂ ਜੋ ਲੱਗੀਆਂ ਨਾ, ਲੱਗੀਆਂ ਸੱਟਾਂ ਉਹਦੇ ਮੌਕੇ ਤੇ, ਤੇ ਉਹਦੀ ਬੰਦਾ ਦਾਖਲ ਹਸਪਤਾਲ, ਐਮ ਐਲ ਆਰ ਉਹਨਾਂ ਜਾਰੀ ਹੋ ਰਹੀ ਉਹਨਾਂ ਦੀ। ਅਜੇ ਐਮ ਐਲ ਆਰ ਉਹਨਾਂ ਦੀ ਮੁਕੰਮਲ ਐਕਸਰੇ ਵਗੈਰਾ ਨਹੀਂ ਕਰੇ, ਜਿਸ ਕਰਕੇ ਐਮ ਐਲ ਆਰ ਉਹਨਾਂ ਦੀ ਨਹੀਂ ਪਹੁੰਚੀ। ਸਾਡੇ ਸਤਿੰਦਰ ਸਿੰਘ ਏਸੀ ਜਿਹੜੇ ਡੀਲ ਕਰਦੇ, ਉਹ ਐਮ ਐਲ ਆਰ ਲੈਣ ਖੁਦ ਗਏ ਉੱਥੇ। ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਅਜੇ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਐਮ ਐਲ ਆਰ ਤੁਹਾਨੂੰ ਦਿੱਤੀ ਜਾਏਗੀ। ਐਮ ਐਲ ਆਰ ਲੈਣ ਤੇ ਉਹਦਾ ਬੰਦੇ ਦਾ ਬਿਆਨ ਲਿਖ ਕੇ ਮਜਰੂਰ ਦਾ ਤੇ ਇੱਕ ਬਣਦੀ ਕਾਰਵਾਈ ਹੋਏਗੀ, ਅਵਸ਼ਯ ਹੋਏਗੀ।
ਸਰ, ਇਹ ਕਾਰਨ ਕਿਸੇ ਨੇ ਲੜਾਈ ਕਾਹਦੇ ਵਾਸਤੇ ਹੋਈ ਹੈ?
ਲੜਾਈ ਇਹਨਾਂ ਦੇ ਹੋਈ, ਉਹ ਦੁਕਾਨ ਕਰਦੇ ਮ- ਮੋਟਰਸਾਈਕਲ ਸਕੂਟਰਾਂ ਦੀ ਠੀਕ ਕਰਨ ਦੀ, ਇਹ ਬੰਦਾ ਆਟੋ ਚਲਾਉਂਦਾ ਸੀ ਦੂਜਾ ਜਿਹੜਾ, ਉਹ ਆਟੋ ਬੈਟਰੀ ਤੋਂ ਅ, ਬੈਟਰੀ ਵਗੈਰਾ ਪਾਈ ਹੁਣ ਆਟੋ ਦੀ, ਉਸ ਤੋਂ ਪੈਸਿਆਂ ਦੇ ਲੈਣ ਦੇਣ ਕਰਕੇ ਝਗੜਾ ਜਿਹੜਾ ਹੈ। ਹਾਂ।
ਠੀਕ ਹੈ, ਪਰ ਫੁਟੇਜ ਵੀ ਆਏ ਆ ਵੀ ਕਾਫੀ ਪੰਦਰਾਂ ਤੋਂ ਵੀਹ ਜਾਣੇ ਗਏ ਆ ਤੇ ਉਹਨਾਂ ਨੇ ਅ, ਉਹਨਾਂ ਕੋਲ ਅ, ਹਥਿਆਰ ਵੀ ਹੈਗੇ ਸੀ, ਤੇਜ਼ ਹਥਿਆਰ।
ਨਹੀਂ ਨਹੀਂ, ਸਾਡੇ ਕੋਲ ਫੁਟੇਜ ਕੋਈ ਨਹੀਂ ਆਇਆ। ਅਸੀਂ ਸਟੇਟਮੈਂਟ ਲਵਾਂਗੇ ਬੰਦੇ ਦੀ, ਉਹਦੀ ਮੌਜੂਦ ਸਟੇਟਮੈਂਟ ਲਵਾਂਗੇ, ਉਸ ਤੋਂ ਬਾਅਦ ਵੀ ਉਹਦੇ ਬਿਆਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਹੋਏਗੀ।